ਜ਼ਬਾਨਬੰਦੀ, ਹੋਰ ਕੱਖ ਨਹੀਂ ਹੈ। ਝੂਠੀ ਐਫ ਆਈ ਆਰ, ਕੋਈ ਸਬੂਤ ਨਹੀਂ, ਸਿਰਫ ਇੱਕ ਬੰਦੇ ਦਾ ਬਿਆਨ ਆ। ਇਹਨਾਂ ਧਾਰਮਿਕ ਭਾਵਨਾਵਾਂ ਭੜਕਾਈਆਂ, ਕੋਈ ਵੀਡੀਓ ਨਹੀਂ, ਕੋਈ ਲਿਖਤ ਨਹੀਂ।
ਮਾਲੀ ਸਾਹਿਬ, ਕਿਸੇ ਕਿਸਮ ਦਾ ਹਜੇ ਤੱਕ ਕੋਈ ਇਨਵੈਸਟੀਗੇਸ਼ਨ ਤੁਹਾਡੇ ਤੋਂ ਕੀਤੀ ਗਈ ਹੋਵੇ ਹੁਣ ਤੱਕ ਜਿਹੜੀ?
ਕੋਈ ਇਨਵੈਸਟੀਗੇਸ਼ਨ ਕਰਨ ਵਾਲੀ ਚੀਜ਼ ਹੈ ਨਹੀਂ। ਪੁਲਿਸ ਦਾ ਰਵੱਈਆ ਮੇਰੇ ਨਾਲ ਬਹੁਤ ਵਧੀਆ ਰਿਹਾ, ਸਤਿਕਾਰ ਵਾਲਾ ਰਿਹਾ, ਇਹ 'ਚ ਕੋਈ ਦੋ ਰਾਵਾਂ ਨਹੀਂ ਮੇਰੇ ਤੋਂ ਪੁੱਛ ਗਿੱਛ ਕਰਨ ਵਾਲਾ ਇਸ਼ੂ ਹੀ ਨਹੀਂ ਸੀ ਵੀ ਮੇਰੀ ਇੰਟਰੋਗੇਸ਼ਨ ਦੀ ਲੋੜ ਹੋਵੇ, ਰਿਮਾਂਡ ਦੀ ਲੋੜ ਹੋਵੇ।
ਜੀ। IT act ਦਾ ਪਰਚਾ ਪਾਇਆ ਭਾਵਨਾਵਾਂ ਭੜਕਾਉਣ ਦਾ ਜਿਹੜਾ ਉਹ,
ਜੇ ਤੁਹਾਨੂੰ ਪਤਾ ਕਿ ਕੀ ਕੀ ਮਸਲਾ ਹੈਗਾ ਉਹ, ਤੁਸੀਂ ਕੋਈ ਇਦਾਂ ਦਾ ਬਿਆਨ ਦਿੱਤਾ?
ਬਿਲਕੁਲ ਨਹੀਂ, ਸਗੋਂ ਮੈਂ ਉਲਟ ਦਿੱਤਾ। ਮੈਂ ਕਿਹਾ ਵੀ ਜਿਹੜੇ ਲੀਡਰ ਆਪਦੇ ਆਪ ਨੂੰ ਰੱਬ ਦਾ ਦੂਤ ਦੱਸਦੇ ਨੇ, ਉਹ ਗਲਤ ਆ।
ਹਾਂਜੀ ਹਾਂਜੀ ਹਾਂਜੀ, ਰਾਮ
ਦਿਲ ਹੋਣਾ ਦਿਲ ਹੋਣਾ ਚਾਹੀਦਾ, ਜ਼ੁਬਾਨ ਉਮਰਾਂ 'ਚ ਕੀ ਰੱਖਿਆ।
ਠੀਕ ਆ ਬ੍ਰਦਰ।
ਸਰ ਰਣਜੀਤ ਜੀ, ਤੁਹਾਨੂੰ ਕੋਈ F I R the copy?
ਉਦੋਂ ਪਾਣੀ ਮੰਗਦਾ ਤਾਂ ਘੱਟੋ
ਪਾਣੀ ਦਿੰਦਾ, ਪਾਣੀ। ਅਜੇ ਤੱਕ ਕੋਈ F I R the copy?
ਉਹ ਯਾਰ, ਦਮ ਲੈ ਲੈਣ ਦੋ।
Sir, F I R the copy ਨਹੀਂ ਦਿੱਤੀ ਫੈਮਿਲੀ ਨੂੰ ਹਜੇ ਤੱਕ ਤੁਸੀਂ? ਸਰ, ਪਰਿਵਾਰ ਨੂੰ F I R the copy
net ਤੇ ਵੀ ਪਈ ਹੈ ਜੀ।
ਨਹੀਂ ਸਰ, ਉਹਨਾਂ ਦੇ ਬ੍ਰਦਰ ਕਹਿ ਰਹੇ ਨੇ, ਖੜੇ ਨੇ ਸਾਹਮਣੇ।
ਹੋ ਰਹੀਆਂ ਨੇ, ਜਿਸ ਤਰੀਕੇ ਨਾਲ ਪੋਸਟਾਂ ਪੈ ਰਹੀਆਂ ਨੇ, ਗੱਲ ਕਰਦੇ ਹੋ,
ਬ੍ਰਦਰ ਖੜੇ ਨੇ,
ਲਗਾਤਾਰ ਸਿਆਸੀ ਲੀਡਰ ਤੁਹਾਡੇ ਹੱਕ ਦੇ ਵਿੱਚ ਖੜੇ ਨੇ।
ਕੀਤੀ ਜਾ ਰਹੀ ਹੈ ਤੁਹਾਡੇ ਨਾਲ ਕੋਈ ਖੁੰਦਕਬਾਜ਼ੀ ਕੀਤੀ ਜਾ ਰਹੀ ਹੈ?
ਉਹ ਮੇਰੇ ਖਿਲਾਫ ਮੈਂ ਤਾਂ ਬਿਆਨ ਸੁਣਿਆ ਨਹੀਂ ਕਿਸੇ ਦਾ।